ਮੈਂ ਕਹਿੰਦੀ ਹਾਂ ਲੱਖਾਂ ਰੁਪਏ ਦੀ ਮੀਡੀਆ ਖੜੀ ਹੁੰਦੀ ਹੈ, ਜੇ ਸਰਕਾਰ ਦੇ ਬੰਦੇ ਦੀ ਮਾਂ ਵੀ ਮਰ ਜੇ, ਉਹਦੀ ਵੀ ਮੀਡੀਆ ਵੀਡੀਓ ਬਣਾ ਕੇ ਲੈਂਦੀ। ਅੱਜ ਸਾਡੀ ਕਿਸੇ ਨੇ ਨਹੀਂ ਸੁਣੀ। ਮੇਰੇ ਦਾਦੇ ਨੂੰ 2 ਹਾਰਟ ਅਟੈਕ ਆ ਗਏ ਬੈਂਕ ਦੇ ਨੋਟਿਸ ਦੇਖ ਕੇ, ਤਾਂ ਜੋ ਸਰਕਾਰਾਂ ਰਾਜ ਕਰ ਸਕਣ। ਅਸੀਂ ਬੋਲਦੇ ਨਹੀਂ ਤਾਂ ਕਰਕੇ ਸਾਡੀ ਆਵਾਜ਼ ਨਹੀਂ ਸੁਣੀ ਜਾਂਦੀ, ਸਾਡੀ ਆਵਾਜ਼ ਨੂੰ ਦਬਾ ਦਿੰਦੇ ਨੇ। ਅੱਜ ਸਰਕਾਰ ਕਿਸਾਨਾਂ ਦੇ ਟਰੈਕਟਰ ਕਿਉਂ ਨਹੀਂ ਖੋਹ ਰਹੀ? ਕਿਸਾਨਾਂ ਤੋਂ ਪ੍ਰਾਪਰਟੀਆਂ ਕਿਉਂ ਨਹੀਂ ਲੈ ਰਹੀ? ਗਰੀਬ ਪਰਿਵਾਰ ਤੋਂ ਪ੍ਰਾਪਰਟੀ ਲੈ ਰਹੀ ਹੈ। ਮੇਰਾ ਦਾਦਾ ਰੱਬ ਵਰਗਾ ਬੰਦਾ ਸੀ, ਮੇਰਾ ਦਾਦਾ ਵੀ ਅੱਜ ਸਾਡੇ ਤੋਂ ਦੂਰ ਹੋ ਗਿਆ। ਕਿਉਂ? ਸਿਰਫ ਬੈਂਕ ਜ਼ਿੰਮੇਵਾਰ ਹੈ। ਗਰੀਬ ਪਰਿਵਾਰ ਤੋਂ ਤਾਂ ਲੈਣ ਆ ਜਾਂਦੇ ਨੇ ਵੋਟਾਂ।
ਮੇਰੇ ਘਰ ਨੂੰ ਜਿੰਦਾ ਲਾ ਕੇ ਅੱਜ ਸਾਨੂੰ ਸਾਰਿਆਂ ਨੂੰ ਬਾਹਰ ਕਰਤਾ ਆ। ਮੇਰੇ ਫਾਦਰ ਸਾਹਿਬ ਦੀ ਇਸੇ ਲੋਨ ਕਰਕੇ ਸਦਮੇ 'ਚ ਜਦੋਂ ਨੋਟਿਸ ਆਇਆ ਤਾਂ ਉਹਨੂੰ ਅਟੈਕ ਹੋ ਗਿਆ। ਮੈਂ ਪਾਰਕ ਹਸਪੀਟਲ 'ਚ ਇਲਾਜ ਕਰਾਉਣ ਲੈ ਕੇ ਗਿਆ, ਉਹਨਾਂ ਦੀ ਬਾਈਪਾਸ ਸਰਜਰੀ ਕਰਾਈ।
ਦਰਸ਼ਕੋ, ਤੁਸੀਂ ਜੁੜੇ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ। ਜਿੱਥੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਦੀਆਂ ਗੱਲਾਂ ਜੇ ਆਪਾਂ ਗੱਲ ਕਰੀਏ, ਰੋਟੀ, ਕੱਪੜਾ, ਮਕਾਨ, ਤਿੰਨ ਚੀਜ਼ਾਂ ਨੂੰ ਜਿਹੜਾ ਦੇਸ਼ ਦੇ ਵਿੱਚ ਬਹੁਤ ਮਹੱਤਵ ਰੱਖਿਆ ਗਿਆ ਸੀ, ਤਾਂ ਕਿ ਇਨਸਾਨ ਨੂੰ ਸਭ ਤੋਂ ਵੱਧ ਜਿਹੜੀਆਂ ਲੋੜ ਦੀਆਂ ਚੀਜ਼ਾਂ ਨੇ। ਜੇ ਆਪਾਂ ਗੱਲ ਕਰੀਏ ਨਾਭਾ ਸ਼ਹਿਰ ਦੀ, ਤਾਂ ਇਸ ਵਕਤ ਅਸੀਂ ਰਿਆਸਤੀ ਸ਼ਹਿਰ ਨਾਭਾ ਦੇ ਵਿੱਚ ਖੜੇ ਹਾਂ। ਐਸਸੀ ਸਮਾਜ ਨੂੰ ਏਯੂ ਸਮਾਲ ਬੈਂਕ ਨੇ ਜਿਹੜਾ ਘਰੋਂ ਬਾਹਰ ਕਰਕੇ ਘਰ ਦੇ ਉੱਤੇ ਜਿਹੜਾ ਤਾਲਾ ਲਗਾ ਦਿੱਤਾ ਤੇ ਘਰ ਨੂੰ ਜਿਹੜਾ ਸੀਲ ਕਰ ਦਿੱਤਾ। ਮੈਂ ਕੈਮਰਾਮੈਨ ਨੂੰ ਕਹੂੰਗਾ ਤੇ ਇੱਕ ਵਾਰ ਜਿਹੜਾ ਜ਼ਰੂਰ ਦਿਖਾ ਦੇਣ ਜਿਹੜਾ ਸੀਲ ਕੀਤਾ ਹੋਇਆ। ਕੈਮਰਾਮੈਨ ਨੂੰ ਇਹ ਉਹ ਤਾਲਾ ਜਿਹੜਾ ਬੈਂਕ ਵੱਲੋਂ ਸੀਲ ਕੀਤਾ ਗਿਆ ਗਾ, ਇਹਦੇ ਉੱਤੇ ਬਿਲਕੁਲ ਵੀ ਜਿਹੜਾ ਕਿਸੇ ਤਰ੍ਹਾਂ ਦੀ ਛੇੜਛਾੜ ਨਹੀਂ ਕੀਤੀ ਗਈ। ਪੀੜਤ ਪਰਿਵਾਰ ਆ ਜਿਹੜਾ ਬੜਾ ਦੁਖੀ ਆ ਤੇ ਜਿਵੇਂ ਕਿ ਕੜਾਕੇ ਦੀ ਠੰਡ ਪੈ ਰਹੀ ਆ, ਗਊ ਗਰੀਬ ਦੀ ਜਿਹੜੀ ਰੱਖਿਆ ਦੀ ਗੱਲ ਕੀਤੀ ਜਾ ਰਹੀ ਆ, ਸ਼ਹੀਦੀ ਦਿਵਸ ਇਸ ਨਾਭਾ ਸ਼ਹਿਰ ਦੇ ਵਿੱਚ ਗਰੀਬ ਪਰਿਵਾਰ ਆ ਜਿਹੜਾ ਇਸ ਸਮੱਸਿਆ ਤੋਂ ਪੀੜਤ ਆ। ਬੈਂਕ ਵੱਲੋਂ ਜਿਹੜਾ ਲੋਨ ਦੀਆਂ ਕਿਸ਼ਤਾਂ ਚੱਲਦੇ ਹੋਏ ਏਜੰਟਾਂ ਨੇ ਜਿਹੜਾ ਉਸ ਪਰਿਵਾਰ ਨੂੰ ਡਿਫਾਲਟਰ ਕੇਸ ਆ ਜਿਹੜਾ ਉਹਨਾਂ ਦਾ ਸ਼ੋਅ ਕਰਕੇ ਉਹਨਾਂ ਦੇ ਘਰ ਨੂੰ ਸੀਲ ਕੀਤਾ ਗਿਆ ਹੈਗਾ। ਆਪਾਂ ਤੁਹਾਨੂੰ ਪਰਿਵਾਰ ਦੇ ਨਾਲ ਵੀ ਮਿਲਾਵਾਂਗੇ ਤੇ ਆਪਾਂ ਪੂਰੀ ਗੱਲਬਾਤ ਤੁਹਾਡੇ ਸਾਹਮਣੇ ਰੱਖਾਂਗੇ। ਜਿਹੜੀ ਇਹ ਘਟਨਾ ਹੋਈ ਹੈਗੀ, ਤੁਸੀਂ ਇਸ ਚੀਜ਼ ਤੋਂ ਪੀੜਤ ਹੋ, ਤੁਹਾਡਾ ਘਰ ਆ ਜਿਹੜਾ ਸੀਲ ਕੀਤਾ ਗਿਆ, ਇਹਦੇ ਬਾਰੇ ਪੂਰਾ ਸੱਚ ਦੱਸੋ ਵੀ ਇਹ ਸੀਲ ਕਿਉਂ ਕੀਤਾ ਗਿਆ ਹੈਗਾ।
ਇੱਕ ਗੱਲ ਕਰਨਾ ਜੀ, ਮੇਰਾ ਨਾਮ ਭਿੰਦਰ ਰਾਮ ਹੈ ਜੀ।
ਪਹਿਲਾਂ ਤਾਂ ਤੁਹਾਡਾ ਨਾਮ ਦੱਸੋ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਲਾਹੌਰਾਂ ਗੇਟ ਬਾਜੀਗਰ ਬਸਤੀ ਦਾ ਰਹਿਣ ਵਾਲਾ ਹਾਂ। ਮੈਂ ਏਯੂ ਸਮਾਲ ਬੈਂਕ ਤੋਂ 40 ਲੱਖ ਦਾ ਲੋਨ ਲਿਆ ਸੀ। ਉਹ 40 ਲੱਖ ਦਾ ਲੋਨ ਏਜੰਟਾਂ ਨੇ ਮੇਰਾ 29 ਲੱਖ ਦਾ ਲੋਨ ਟੇਕ ਓਵਰ ਕਰਕੇ ਮੈਨੂੰ 9.5 ਲੱਖ ਦੀ ਰਕਮ ਦਿੱਤੀ ਗਈ। ਉਹਦੇ ਚੋਂ 6 ਲੱਖ ਰੁਪਇਆ ਤਾਂ ਏਜੰਟ ਖਾ ਗਿਆ ਜੀ ਮੇਰੇ ਤੋਂ। ਉਹ ਕੈਸ਼ ਲੈ ਗਿਆ ਜੀ, ਮਿਲ ਲਵੇ, ਕੋਈ ਪ੍ਰੂਫ ਨਹੀਂ ਛੱਡਿਆ ਉਹਨੇ।
ਤੇ ਮੇਰੇ ਘਰ ਦੀ ਕੁਰਕੀ ਹੋ ਰਹੀ ਸੀ। ਮੈਂ ਮੈਨੇਜਰ ਨੂੰ ਵੀ ਬਹੁਤ ਮਿੰਨਤਾਂ ਕਰੀਆਂ ਵੀ ਮੇਰੀ ਕਿਸ਼ਤ ਘਟਾ ਦਿਓ ਭਾਈ, 50,000 ਤੋਂ 20,000 ਕਰ ਦਿਓ, ਮੈਂ ਭਰ ਦਿਆ ਕਰੂੰਗਾ। ਮੈਂ ਭੱਜਦਾ ਨਹੀਂ ਆ, ਮੈਂ ਘਰ ਬਾਰ ਪ੍ਰਾਪਰਟੀ ਮੇਰੇ ਮੇਰੀਆਂ ਕੁੜੀਆਂ ਨੇ ਚਾਰ, ਉਹ ਭਾਈ ਦਿਹਾੜੀ ਲੱਗ ਰਹੀਆਂ ਨੇ ਪੜ੍ਹਾਈ ਛੱਡ ਕੇ, ਵੀ ਮੈਂ ਤੁਹਾਡੀ ਕਿਸ਼ਤ ਨਹੀਂ ਰੋਕੂੰਗਾ, ਮੇਰੀ ਕਿਸ਼ਤ 20,000 ਕਰ ਦਿਓ।
ਕੰਮ ਮੈਂ ਕਬਾੜ ਦਾ ਕਰਨ ਨੂੰ ਕਰਦਾ ਵੀ ਮਾੜਾ।
ਉਹਨਾਂ ਨੇ ਇਹਦੇ ਬਾਵਜੂਦ ਵੀ ਮੇਰੇ ਘਰ ਨੂੰ ਜਿੰਦਾ ਲਾ ਕੇ ਅੱਜ ਸਾਨੂੰ ਸਾਰਿਆਂ ਨੂੰ ਬਾਹਰ ਕੱਢਤਾ ਆ।
ਕਿੰਨੀ ਕਿਸ਼ਤ ਸੀ ਤੁਹਾਡੀ ਜਦੋਂ ਤੁਸੀਂ ਪਹਿਲਾਂ ਭਰਦੇ ਸੀ?
50,600 ਰੁਪਈਆ ਕਿਸ਼ਤ ਸੀ।
ਕਿੰਨੀਆਂ ਕਿਸ਼ਤਾਂ ਤੁਸੀਂ ਭਰ ਚੁੱਕੇ ਹੋ ਜਿਹੜੇ ਬੈਂਕ ਤੋਂ?
ਮੈਂ 16 ਕਿਸ਼ਤਾਂ ਕੋਕਟਾ ਬੈਂਕ 'ਚ ਭਰ ਚੁੱਕਿਆ ਜੀ। ਇਹਨਾਂ ਨੇ ਮੈਨੂੰ ਝਾਂਸਾ ਦਿੱਤਾ ਵੀ ਤੇਰੀਆਂ 16 ਕਿਸ਼ਤਾਂ ਅਸੀਂ ਵਾਪਸ ਕਰਵਾ ਦਾਂਗੇ, ਬੈਂਕ 'ਚ ਲੋਨ ਅਸੀਂ ਨਵੇਂ ਸਿਰਿਓਂ ਤੇਰਾ ਕਰ ਦਿੰਨੇ ਆ। ਮੈਨੂੰ ਨਾ ਤਾਂ ਹੀ 16 ਕਿਸ਼ਤਾਂ ਵਾਪਸ ਦਵਾਈਆਂ ਇਹਨਾਂ ਨੇ, ਨਾ ਮੇਰਾ ਬੈਂਕ ਦਾ ਲੋਨ ਸਿਰੇ ਚੜਿਆ ਜੀ ਉੱਪਰ। ਇਹਨਾਂ
ਪਰਿਵਾਰ ਦੇ ਵਿੱਚ ਕਿੰਨੇ ਸਦੱਸਿਆ ਹੋ ਤੁਸੀਂ?
ਅਸੀਂ 12 ਮੈਂਬਰ ਹਾਂ ਜੀ। ਮੇਰੇ ਫਾਦਰ ਸਾਹਿਬ ਦੀ ਇਸੇ ਲੋਨ ਕਰਕੇ ਸਦਮੇ 'ਚ ਜਦੋਂ ਨੋਟਿਸ ਆਇਆ ਤਾਂ ਉਹਨੂੰ ਅਟੈਕ ਹੋ ਗਿਆ। ਮੈਂ ਪਾਰਕ ਹਸਪੀਟਲ 'ਚ ਇਲਾਜ ਕਰਾਉਣ ਲੈ ਕੇ ਗਿਆ, ਉਹਨਾਂ ਦੀ ਬਾਈਪਾਸ ਸਰਜਰੀ ਕਰਾਈ। 2 ਮਹੀਨੇ ਬਾਅਦ ਇਹਨਾਂ ਨੇ ਫਿਰ ਨੋਟਿਸ ਕੱਢਤਾ। ਫਿਰ ਮੈਂ ਕਿਹਾ ਵੀ ਮੇਰਾ ਬਾਪ ਬਿਮਾਰ ਹੈ, ਮੈਨੂੰ ਕੁਛ ਟਾਈਮ ਦੇ ਦਿਓ। ਇਹਨਾਂ ਨੇ ਮੈਨੂੰ ਟਾਈਮ ਨਹੀਂ ਦਿੱਤਾ ਜੀ। ਮੇਰੇ ਬਾਪ ਨੂੰ ਅਟੈਕ ਹੋ ਗਿਆ, ਉਹ ਚੱਲ ਵਸੇ। ਉਸ ਤੋਂ ਬਾਅਦ 7 ਤਰੀਕ ਮੇਰੇ ਬਾਪ ਦਾ ਭੋਗ ਸੀ, 11 ਤਰੀਕ ਇਹਨਾਂ ਨੇ ਲੋਨ ਨੂੰ ਘਰ ਨੂੰ ਜਿੰਦਾ ਲਾ ਕੇ ਸਾਨੂੰ ਸਾਰਿਆਂ ਨੂੰ ਬਾਹਰ ਕੱਢਤਾ ਜੀ। ਇਹ ਹੁਣ 11 ਤਰੀਕ ਦੇ ਅਸੀਂ ਬਾਹਰ ਆ ਸੜਕ ਤੇ ਪੈ ਰਹੇ ਹਾਂ ਜੀ।
ਚਾਰ ਪੰਜ ਧੀਆਂ ਨੇ, ਚਾਰ ਪੰਜ ਧੀਆਂ ਨੇ ਇਹਨਾਂ ਦੀਆਂ।
ਸਾਨੂੰ ਕੋਈ ਮੇਰੀ ਕੋਈ ਦੂਜੀ ਪ੍ਰਾਪਰਟੀ ਵੀ ਨਹੀਂ ਹੈ ਜਿਹੜਾ ਮੈਂ ਜਾ ਕੇ ਉੱਥੇ ਰਹਿ ਸਕਾਂ ਜੀ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਵੀ ਗਲੀ ਦੇ ਵਿੱਚ ਇਸ ਵਕਤ ਖੜੇ ਆ ਤੇ ਬਿਸਤਰੇ ਜਿਹੜੇ ਗਲੀ ਦੇ ਵਿੱਚ ਪਏ ਨੇਗੇ, ਲੋਕ ਵੀ ਜਿਹੜੇ ਬੜੇ ਇਕੱਠੇ ਹੋਏ ਨੇ ਤੇ ਅਗਲਾ ਵੀ ਤੁਹਾਨੂੰ ਬਿਸਤਰਾ ਜਿਹੜਾ ਦਿਖਾ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਵੀ ਗਲੀ ਦੇ ਵਿੱਚ ਬਿਸਤਰੇ ਪਏ ਨੇ ਕੜਾਕੇ ਦੀ ਠੰਡ ਦੇ ਵਿੱਚ, ਜਾਂ ਆਪਾਂ ਕਹਿ ਲਈਏ ਬੈਂਕ ਵੱਲੋਂ ਪੀੜਤ ਪਰਿਵਾਰ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਗਿਆ ਗਾ। ਪਰਿਵਾਰ ਦੇ ਆਪਾਂ ਹੋਰ ਮੈਂਬਰਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ, ਉਹਨਾਂ ਦੇ ਸਪੁੱਤਰੀ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਸਮੱਸਿਆ ਤੁਹਾਨੂੰ ਜਿਹੜੀ ਇਹ ਆਈ ਹੈ। ਤੁਹਾਡੀ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਹੈ।
ਸਾਨੂੰ ਇਹੀ ਸਮੱਸਿਆ ਹੈ। ਅੱਜ ਅਸੀਂ ਸਰਕਾਰਾਂ ਨੂੰ ਕਹਿੰਦੇ ਆ, ਸਰਕਾਰ ਭਗਵੰਤ ਮਾਨ ਬੈਠਾ ਕੁਰਸੀ ਤੇ, ਸਾਡੀ ਵੋਟਾਂ ਕਰਕੇ ਬੈਠਾ। ਅੱਜ ਸਾਨੂੰ ਗਰੀਬ ਪਰਿਵਾਰ ਨੂੰ ਉਹਨੇ ਬਾਹਰ ਕੱਢਣ ਨੂੰ 1 ਮਿੰਟ ਲਾਇਆ। ਜਿਹੜੇ ਇੱਥੇ ਐਡੇ ਐਡੇ ਅਫਸਰ ਬੈਠੇ ਨੇ, ਕਰੋੜਾਂ ਰੁਪਏ ਦੇ ਲੋਨ ਲੈ ਕੇ ਬੈਠੇ ਨੇ, ਅੱਜ ਸਰਕਾਰ ਕਿਸਾਨਾਂ ਦੇ ਟਰੈਕਟਰ ਕਿਉਂ ਨਹੀਂ ਖੋਹ ਰਹੀ? ਕਿਸਾਨਾਂ ਤੋਂ ਪ੍ਰਾਪਰਟੀਆਂ ਕਿਉਂ ਨਹੀਂ ਲੈ ਰਹੀ? ਗਰੀਬ ਪਰਿਵਾਰ ਤੋਂ ਪ੍ਰਾਪਰਟੀ ਲੈ ਰਹੀ ਹੈ। ਗਰੀਬ ਪਰਿਵਾਰ ਤੋਂ ਤਾਂ ਲੈਣ ਆ ਜਾਂਦੇ ਨੇ ਵੋਟਾਂ, ਸਾਡੇ ਕਰਕੇ ਉੱਥੇ ਬੈਠੇ ਨੇ ਤੇ ਸਾਡੇ ਤੋਂ ਹੀ ਅੱਜ ਘਰ ਖੋਹ ਕੇ ਲੈ ਕੇ ਸਾਨੂੰ ਝਾਂਸੇ 'ਚ ਲਿਆ ਬੈਂਕ ਨੇ। ਇਹੋ ਜਿਹੇ ਬੈਂਕ ਕੀ ਕਰਨ ਲਈ ਬਣਾਏ ਨੇ? ਗਰੀਬਾਂ ਨੂੰ ਲੁੱਟਣ ਲਈ ਬਣਾਏ ਨੇ, ਤਾਂ ਜੋ ਸਰਕਾਰਾਂ ਰਾਜ ਕਰ ਸਕਣ। ਅਸੀਂ ਬੋਲਦੇ ਨਹੀਂ ਤਾਂ ਕਰਕੇ ਸਾਡੀ ਆਵਾਜ਼ ਨਹੀਂ ਸੁਣੀ ਜਾਂਦੀ, ਸਾਡੀ ਆਵਾਜ਼ ਨੂੰ ਦਬਾ ਦਿੰਦੇ ਨੇ। ਕਿਉਂ? ਸਾਡੇ ਕੋਲ ਪੈਸਾ ਨਹੀਂ ਹੈਗਾ। ਜਿਹਦੇ ਕੋਲ ਪੈਸਾ ਹੈ ਉਹ ਬੁਲੰਦੀਆਂ ਤੇ ਬੈਠਾ ਹੈ। ਅਸੀਂ ਪੜ੍ਹਾਈਆਂ ਕਰ ਕਰਕੇ ਰੁਲ ਰਹੇ ਹਾਂ, ਅਫਸਰਾਂ ਦੇ ਜਵਾਕ ਅਫਸਰ ਬਣੀ ਬੈਠੇ ਨੇ।
ਜਿਹਦੇ ਤੋਂ ਰਿਸ਼ਵਤ ਲੈ ਕੇ ਪੜ੍ਹਾਈ ਦਾ ਕੋਈ ਮੋਲ ਨਹੀਂ ਹੈਗਾ, ਸਿਰਫ ਪੈਸੇ ਦਾ ਮੋਲ ਹੈ। ਜਿਹਦੇ ਕੋਲ ਰਿਸ਼ਵਤ ਹੈ, 2 ਦਿਨਾਂ ਦੇ ਵਿੱਚ ਸਰਪੰਚ ਬਣ ਕੇ ਬੈਠਾ ਹੋਊਗਾ ਜਾਂ ਕੋਈ ਅਫਸਰ ਵੱਡਾ ਬਣ ਕੇ ਬੈਠਾ ਹੋਊਗਾ। ਸਾਡੀ ਪੜ੍ਹਾਈ ਦਾ ਕੋਈ ਮੁੱਲ ਨਹੀਂ ਹੈਗਾ। ਜਿੰਨਾ ਮਰਜ਼ੀ ਅਸੀਂ ਪੜ੍ਹਾਈ ਤੇ ਜ਼ੋਰ ਲਾ ਲਈਏ, ਕਿਸੇ ਨੇ ਸਾਡੀ ਸੁਣਵਾਈ। ਮੈਂ ਗ੍ਰੈਜੂਏਸ਼ਨ ਵੀ ਕਰ ਲਈ, ਮੈਂ ਪੇਪਰ ਵੀ ਬਹੁਤ ਦਿੱਤੇ ਨੇ, ਪਰ ਜਿਨ੍ਹਾਂ ਦੇ ਕੋਲ ਪੈਸਾ ਅੱਜ ਉਹ ਸੀਟਾਂ ਤੇ ਜਾ ਕੇ ਬੈਠੇ ਨੇ, ਅਸੀਂ ਉੱਥੇ ਹੀ ਖੜੇ ਆ। ਉਸ ਦਿਨ ਵੀ ਅਸੀਂ ਬੈਂਕ ਨੂੰ ਹੱਥ ਜੋੜਦੇ ਰਹੇ ਆ। ਮੇਰੇ ਚਾਚੇ ਨੂੰ ਉਹਨਾਂ ਨੇ ਝਾਂਸੇ ਚ ਲਿਆ, ਮੇਰੇ ਚਾਚੇ ਨੂੰ ਨਹੀਂ ਪੜ੍ਹਨਾ ਆਉਂਦਾ ਸੀ। ਬੈਂਕ ਨੇ ਧੋਖੇ ਨਾਲ ਸਾਡੇ ਸਿਰ ਤੇ 40 ਲੱਖ ਦਾ ਕਰਜ਼ਾ ਮੜਿਆ, ਜਦ ਕਿ ਅਸੀਂ 40 ਲੱਖ ਰੁਪਏ ਦੇ ਵਿੱਚੋਂ ਸਿਰਫ 5 ਲੱਖ ਖਾਧਾ। ਉਹ ਅਸੀਂ ਮੁੱਕਰਦੇ ਨਹੀਂ, ਅਸੀਂ ਖਾਧਾ। ਬਾਕੀ 6 ਲੱਖ ਬੈਂਕ ਦਾ ਬੰਦਾ ਲੈ ਕੇ ਭੱਜਿਆ, ਸਾਨੂੰ ਬੈਂਕ ਨੇ ਉਹ ਵੀ ਪ੍ਰੂਫ ਨਹੀਂ ਦਿੱਤਾ। ਸਾਡੀਆਂ 16 ਕਿਸ਼ਤਾਂ ਮਾਰਤੀਆਂ ਬੈਂਕ ਨੇ, ਸਾਡੇ ਕੋਲ ਕੋਈ ਪ੍ਰੂਫ ਨਹੀਂ ਛੱਡੇ। ਮੇਰੇ ਚਾਚੇ ਦੇ ਅਕਾਊਂਟ ਫਰੀਜ਼ ਕਰਤੇ, ਸਾਡੇ ਸਾਰਿਆਂ ਦੇ ਅਕਾਊਂਟ ਫਰੀਜ਼ ਕਰਤੇ ਬੈਂਕ ਨੇ, ਸਾਡੇ ਕੋਲ ਕੋਈ ਪ੍ਰੂਫ ਨਹੀਂ ਛੱਡਿਆ। ਮੇਰਾ ਦਾਦਾ ਰੱਬ ਵਰਗਾ ਬੰਦਾ ਸੀ, ਮੇਰਾ ਦਾਦਾ ਵੀ ਅੱਜ ਸਾਡੇ ਤੋਂ ਦੂਰ ਹੋ ਗਿਆ। ਕਿਉਂ? ਸਿਰਫ ਬੈਂਕ ਜ਼ਿੰਮੇਵਾਰ ਹੈ। ਮੇਰੇ ਦਾਦੇ ਨੂੰ 2 ਹਾਰਟ ਅਟੈਕ ਆ ਗਏ ਬੈਂਕ ਦੇ ਨੋਟਿਸ ਦੇਖ ਕੇ। ਮੇਰਾ ਦਾਦਾ ਨਹੀਂ ਬਚਿਆ। ਉਹਨੇ ਕਿਹਾ ਵੀ ਹੁਣ ਮੇਰੇ 'ਚ ਹਿੰਮਤ ਨਹੀਂ ਹੈਗੀ ਨੋਟਿਸ ਦੇਖਣ ਦੀ। ਅਸੀਂ ਫੇਰ ਵੀ ਬੈਂਕ ਨੂੰ ਰਿਕੁਐਸਟਾਂ ਕੀਤੀਆਂ, ਸਾਡੀ ਕਿਸ਼ਤ ਬੰਨ੍ਹ ਦਿਓ, ਸਾਡੇ ਘਰੇ ਮਰੀਜ਼ ਪਿਆ। ਬੈਂਕ ਨੇ ਸਾਡੀ ਸੁਣਵਾਈ ਨਹੀਂ ਕੀਤੀ। 7 ਤਰੀਕ ਨੂੰ ਮੇਰੇ ਦਾਦੇ ਦਾ ਭੋਗ ਲੰਘ ਕੇ ਗਿਆ, 11 ਤਰੀਕ ਨੂੰ ਬੈਂਕ ਨੇ ਸਾਨੂੰ ਬਾਹਰ ਕੱਢ ਦਿੱਤਾ। ਇਹ ਇਨਸਾਫ ਹੈ? ਕਿੱਥੇ ਦਾ ਇਨਸਾਫ ਹੈ ਇਹ? ਸਰਕਾਰਾਂ ਦੇ ਘਰਾਂ 'ਚ ਕੋਈ ਡੈਥ ਹੋ ਜੇ, ਉੱਥੇ ਤਾਂ ਮੀਡੀਆ ਵਾਲੇ ਵੀ ਭੱਜਦੇ ਨੇ। ਅੱਜ ਗਰੀਬਾਂ ਦੇ ਕੋਲ ਕਿਉਂ ਨਹੀਂ ਕੋਈ ਆ ਰਿਹਾ? ਕਿਉਂ? ਅਸੀਂ ਗਰੀਬ ਆ, ਅਸੀਂ ਪੈਸੇ ਨਹੀਂ ਦਿੰਦੇ? ਸਰਕਾਰਾਂ ਦੇ ਘਰਾਂ 'ਚ ਤਾਂ ਮੀਡੀਆ, ਮੈਂ ਕਹਿੰਦੀ ਹਾਂ ਲੱਖਾਂ ਰੁਪਏ ਦੀ ਮੀਡੀਆ ਖੜੀ ਹੁੰਦੀ ਹੈ। ਜੇ ਸਰਕਾਰ ਦੇ ਬੰਦੇ ਦੀ ਮਾਂ ਵੀ ਮਰ ਜੇ, ਉਹਦੀ ਵੀ ਮੀਡੀਆ ਵੀਡੀਓ ਬਣਾ ਕੇ ਲੈਂਦੀ। ਅੱਜ ਸਾਡੀ ਕਿਸੇ ਨੇ ਨਹੀਂ ਸੁਣੀ। ਮੇਰਾ ਦਾਦਾ ਰੋਂਦਾ ਕੁਰਲਾਂਦਾ ਗਿਆ, ਕਿਸੇ ਨੇ ਨਹੀਂ ਸੁਣੀ। ਅਸੀਂ ਲੋਨ ਮੁੱਕਰ ਨਹੀਂ ਰਹੇ ਸੀ, ਜਦ ਕਿ ਅਸੀਂ ਲੋਨ ਖਾਦਾ ਵੀ ਨਹੀਂ, ਤਾਂ ਵੀ ਅਸੀਂ ਕਿਸ਼ਤਾਂ ਭਰ ਰਹੇ ਸੀ। ਸਾਡੀ ਕਿਸ਼ਤਾਂ ਦੀ ਸੁਣਵਾਈ ਵੀ ਨਹੀਂ ਕਰੀ ਕਿਸੇ ਨੇ।
ਏਜੰਟਾਂ ਨੇ ਮਜਬੂਰ ਕਰਕੇ ਸਾਨੂੰ ਲੋਨ ਦਵਾ ਕੇ
ਸਾਨੂੰ ਮਜਬੂਰ ਕਰਕੇ ਉਸ ਦਿਨ ਸਾਨੂੰ ਕੁੜੀਆਂ ਨੂੰ ਵੀ ਬਾਹਰ ਕੱਢਿਆ ਗਿਆ। ਪੁਲਿਸ ਫੋਰਸ ਸਾਡੇ ਤੇ ਇੰਨੀ ਆਈ ਸੀ ਜਿਵੇਂ ਅਸੀਂ ਕਿਸੇ ਨੇ ਕਤਲ ਕੀਤਾ ਹੁੰਦਾ ਹੈ। ਕੁੜੀਆਂ ਦੀ ਵੀ ਸੁਣਵਾਈ ਨਹੀਂ ਹੋਈ ਬੈਂਕ ਤੋਂ। ਅਸੀਂ ਫੇਰ ਵੀ ਕਿਹਾ ਸਾਡਾ ਇੱਕ ਪਾਸਾ ਛੱਡ ਜਾਓ, ਸਾਰਾ ਲੈ ਜਾਓ, ਅਸੀਂ ਲੋਨ ਭਰਾਂਗੇ ਤੁਹਾਡਾ।
ਸਾਡੀ 70 ਲੱਖ ਦੀ ਪ੍ਰਾਪਰਟੀ ਹੈ, 450 ਗੱਜ 'ਚ ਪ੍ਰਾਪਰਟੀ ਹੈ। ਉਹਨਾਂ ਨੂੰ ਕਿਹਾ ਵੀ ਤਿੰਨ ਦੁਕਾਨਾਂ ਇੱਕ ਪੋਰਸ਼ਨ ਸੀਲ ਕਰ ਦਿਓ, ਚਲੋ ਇੱਕ ਪੋਰਸ਼ਨ 'ਚ ਬੱਚੇ ਰਹੀ ਜਾਣਗੇ, ਤੁਹਾਡੀਆਂ ਕਿਸ਼ਤਾਂ ਵੀ ਸ਼ੁਰੂ ਕਰ ਦੂੰਗਾ ਮੈਂ 20-20 ਹਜ਼ਾਰ ਕਰਕੇ ਭਰਨੀਆਂ।
ਸਾਰਾ ਕੁਝ ਖੋ ਕੇ ਲੈ ਗਏ।
ਨਹੀਂ ਸੁਣੀ ਸਾਡੀ ਜੀ, ਪਰ ਸਾਨੂੰ ਬਾਹਰ ਕੱਢ ਕੇ ਆ ਬਿਠਾਇਆ ਹੋਇਆ ਜੀ। ਹੁਣ ਸਰਕਾਰ ਅੱਗੇ ਇਹੀ ਮੰਗ ਹੈ ਵੀ ਮੈਨੂੰ ਕੋਈ ਇਨਸਾਫ ਦਿੱਤਾ ਜਾਵੇ।
ਸਰਕਾਰ ਤੋਂ ਮੰਗ ਕੀ ਕਰਦੇ ਹੋ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਸਾਡੇ ਤੇ 40 ਲੱਖ ਦਾ ਲੋਨ ਮੜਿਆ ਗਿਆ, ਅਸੀਂ ਫੇਰ ਵੀ ਨਹੀਂ ਲੋਨ ਮੁੱਕਰ ਰਹੇ।
ਸਾਨੂੰ ਸਰਕਾਰ ਜਿੱਥੇ ਮਰਜ਼ੀ ਜਾਵੇ, ਬੈਂਕ 'ਚ ਲੈ ਜੇ, ਅਸੀਂ ਜਾਣ ਨੂੰ ਤਿਆਰ ਹਾਂ, ਸਾਨੂੰ ਇਨਸਾਫ ਚਾਹੀਦਾ। ਜੇ ਅੱਜ ਸਾਨੂੰ ਸਰਕਾਰ ਇਨਸਾਫ ਨਹੀਂ ਨਾ ਦੇ ਰਹੀ, ਜਿੰਨੇ ਵੋਟਾਂ ਦੇ ਰਹੇ ਹੋ, ਫਾਲਤੂ ਵੋਟਾਂ ਦੇ ਰਹੇ ਹੋ, ਸਰਕਾਰ ਨੂੰ ਰਾਜ ਕਰਾਉਣ ਲਈ ਵੋਟਾਂ ਦੇ ਰਹੇ ਹੋ। ਇੱਥੇ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਜੇ ਗਰੀਬ ਪਰਿਵਾਰ ਕੋਈ ਵੀ ਸਰਕਾਰ ਨੂੰ ਵੋਟ ਨਹੀਂ ਨਾ ਦਊਗਾ, ਸਰਕਾਰ ਕੁਰਸੀ ਤੇ ਨਹੀਂ ਬੈਠ ਸਕਦੀ। ਇਹ ਗਰੀਬ ਨੇ। ਸਾਡੀ ਵੀਡੀਓ ਕਈ ਲੋਕ ਨੈਗੇਟਿਵ ਕਮੈਂਟ ਵੀ ਕਰ ਰਹੇ ਨੇ ਵੀ 40 ਲੱਖ ਲਿਆ ਤਾਂ ਭਰ ਦੋ। ਜਿਹੜੇ ਕਮੈਂਟਾਂ 'ਚ ਬੈਠੇ ਨੇ ਨਾ, ਉਹ ਆ ਕੇ ਅੱਜ ਸਾਡੀ ਹਾਲਤ ਦੇਖੋ। ਜੇ ਅਸੀਂ 40 ਲੱਖ ਖਾਦਾ ਹੁੰਦਾ ਸੀ, ਜ਼ਿੰਮੇਵਾਰ ਸੀ, ਪਰ ਅਸੀਂ ਨਹੀਂ ਖਾਦਾ।
ਇਹ ਚਾਰ ਬੇਟੀਆਂ ਮੇਰੀਆਂ, ਚਾਰੇ ਬੇਟੀਆਂ ਮੇਰੀਆਂ ਵਿਆਹਣ ਵਾਲੀਆਂ ਪਈਆਂ ਨੇ। ਮੈਂ ਕਿੱਧਰ ਲੈ ਕੇ ਭੱਜਾਂ ਇਹਨਾਂ ਨੂੰ? ਨਾ ਮੈਂ ਪੈਸਾ ਮੇਰੇ ਕੋਲ, ਨਾ ਮੈਂ ਘਰ ਛਡਾ ਸਕਦਾ।
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਜਿਹੜਾ ਸਾਡਾ ਲੋਨ ਹੈ ਉਹਦੀ ਸੈਟਲਮੈਂਟ ਕਰਕੇ ਸਾਡੀ ਕਿਸ਼ਤ ਹੈ ਜਿਹੜੀ ਉਹ ਅੱਧੀ ਕੀਤੀ ਜਾਵੇ। ਅਸੀਂ 50,000 ਕਿਸ਼ਤ ਨਹੀਂ ਦੇ ਸਕਦੇ। ਬੈਂਕ ਨੂੰ ਵੀ ਸਾਡੀ ਇਹੀ ਮੰਗ ਹੈ, ਸਾਡੀ 20,000 ਕਿਸ਼ਤ ਕਰਕੇ ਸਾਡੇ ਨਾਲ ਸੈਟਲਮੈਂਟ ਕਰਕੇ ਅਸੀਂ ਬੈਂਕ ਦਾ ਕਰਜ਼ਾ ਵਾਪਸ ਕਰਾਂਗੇ, ਪਰ ਸਾਡੀ ਇਹ ਰਿਕੁਐਸਟ ਨੂੰ ਮੰਨਿਆ ਜਾਵੇ ਤੇ ਸਰਕਾਰ ਵੀ ਸਾਨੂੰ ਇਨਸਾਫ ਦਿਵਾਵੇ। ਜੇ ਸਰਕਾਰ ਅੱਜ ਸਾਡੀ ਨਹੀਂ ਸੁਣੂਗੀ ਤਾਂ ਸਾਡੇ ਲਈ ਕੋਈ ਸਰਕਾਰ ਨਹੀਂ ਹੈਗੀ, ਨਾ ਸਾਡੇ ਕੋਲ ਵੋਟਾਂ ਨੇ ਉਹਨਾਂ ਦੇ ਲਈ।
ਬੈਂਕ ਮੈਨੇਜਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ, ਜਿਸ ਬੈਂਕ ਮੈਨੇਜਰ ਨੇ ਇੱਥੇ ਤਾਲਾ ਲਾਉਣ ਦੀ ਕੋਸ਼ਿਸ਼?
ਬੈਂਕ ਮੈਨੇਜਰ ਦੇ ਅੱਗੇ ਮੇਰਾ ਚਾਚਾ ਖੁਦ ਜਾਂਦਾ ਰਿਹਾ, ਉਹਦੇ ਪੈਰ ਤੱਕ ਫੜੇ ਨੇ ਮੈਂ ਵੀ ਸਾਡੀ ਕਿਸ਼ਤ ਕਟਾ ਦਿਓ, ਪਰ ਬੈਂਕ ਦੇ ਮੈਨੇਜਰ ਨੇ ਸਾਡੀ ਇੱਕ ਨਹੀਂ ਸੁਣੀ। ਕਿਉਂ ਅੱਜ ਉਹ ਬੈਂਕ ਦੇ ਮੈਨੇਜਰ ਕੋਲ ਕੋਈ ਕੁੜੀ ਨਹੀਂ ਹੋਣੀ। ਜੇ ਉਹਨੂੰ ਰੱਬ ਨੇ ਕੁੜੀ ਦਿੱਤੀ ਹੁੰਦੀ ਨਾ, ਉਹ ਇਦਾਂ ਨਹੀਂ ਕਰਦਾ ਸੀ। ਉਹਨੇ ਸਾਨੂੰ 1 ਮਿੰਟ ਲਾਇਆ ਸਾਰਿਆਂ ਨੂੰ ਬਾਹਰ ਕੱਢਣ ਤੇ। ਤੇ ਸਾਨੂੰ ਉਸ ਦਿਨ ਧਮਕੀ ਵੀ ਦਿੱਤੀ ਗਈ ਹੈ ਬੈਂਕ ਵੱਲੋਂ ਵੀ ਜੇ ਤੁਸੀਂ ਜਿੰਦਾ ਨਾ ਲਾਣ ਦਿੱਤਾ ਤਾਂ ਅਸੀਂ ਤੇਰੇ ਚਾਚੇ ਤੇ ਪਰਚਾ ਕਰ ਦਾਂਗੇ। ਸਾਨੂੰ ਬੈਂਕ ਨੇ, ਪੁਲਿਸ ਵਾਲਿਆਂ ਨੇ, ਸਭ ਪੁਲਿਸ ਫੋਰਸ ਨੇ ਸਾਨੂੰ ਧਮਕੀ ਦਿੱਤੀ ਹੈ। ਸਾਨੂੰ ਕਿਸੇ ਨੂੰ ਬੋਲਣ ਵੀ ਨਹੀਂ ਦਿੱਤਾ। ਉਹ ਕਹਿੰਦੇ ਅਸੀਂ ਤੁਹਾਡੇ ਤੇ ਕੇਸ ਇਹੋ ਜਿਹਾ ਕਰਾਂਗੇ, ਨਾ ਤੇਰੇ ਚਾਚੇ ਦੀ ਜ਼ਮਾਨਤ ਹੋਣ ਦੇਣੀ ਹੈ, ਨਾ ਅਸੀਂ ਤੁਹਾਨੂੰ ਬਾਹਰ ਕਢਵਾਉਣ ਦੇਣਾ। ਇਹ ਕਿੱਥੇ ਦਾ ਇਨਸਾਫ ਹੈ? ਕਿੱਥੇ ਦੀ ਪੁਲਿਸ ਬੈਠੀ ਹੈ ਜਿਹੜੇ ਸਾਨੂੰ ਐਵੇਂ ਧਮਕੀਆਂ ਦੇ ਕੇ ਸਾਡੇ ਘਰਾਂ 'ਚ ਜਿੰਦੇ ਲਵਾ ਗਏ? ਸਾਡੀ ਵੀ ਨਹੀਂ ਸੁਣੀ, ਸਾਨੂੰ ਸਾਈਡ ਤੇ ਕਰਤਾ ਸਾਰਿਆਂ ਨੂੰ ਵੀ ਨਹੀਂ ਤਾਂ ਅਸੀਂ ਤੇਰੇ ਚਾਚੇ ਨੂੰ ਲੈ ਜਾਂਗੇ।
ਸਰਕਾਰ ਅੱਗੇ ਇਹੀ ਮੰਗ ਹੈ, ਕਿਸ਼ਤ 20,000 ਰੁਪਏ ਦਿੱਤੀ ਜਾਵੇ।
ਬਸ ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਵੀ ਸਾਡੀ ਕਿਸ਼ਤ ਨੂੰ 20,000 ਕਰ ਦਿੱਤਾ ਜਾਵੇ, ਅਸੀਂ ਭਰਾਂਗੇ। ਜਿਸ ਦਿਨ ਅਸੀਂ ਕਿਸ਼ਤ ਨਾ ਦਿੱਤੀ ਤਾਂ ਅਸੀਂ ਫਿਰ ਜ਼ਿੰਮੇਵਾਰ, ਅਸੀਂ ਖੁਦ ਬਾਹਰ ਨਿਕਲ ਜਾਂਗੇ।
ਨੂੰ ਕਹੂੰਗਾ ਕਿ ਇੱਕ ਵਾਰ ਫਿਰ ਦਿਖਾ ਦੇਣ ਜਿਹੜਾ ਘਰ ਸੀਲ ਕੀਤਾ ਹੋਇਆ ਬੈਂਕ ਵੱਲੋਂ, ਤਾਲਾ ਜਿਹੜਾ ਲਗਾ ਦਿੱਤਾ ਗਿਆ ਗਾ। ਆਪਾਂ ਉਸ ਘਰ ਦੇ ਜਿਹੜੇ ਮਾਲਕ ਨੇ ਬੀਬੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੀਬੀ, ਤੁਸੀਂ ਸਰਕਾਰ ਤੋਂ ਮੰਗ ਕੀ ਕਰਦੇ ਹੋ? ਤੁਹਾਡਾ ਘਰ ਸੀਲ ਕੀਤਾ ਗਿਆ, ਤੁਸੀਂ ਕੜਾਕੇ ਦੀ ਠੰਡ ਦੇ ਵਿੱਚ ਜਿਹੜਾ ਬਾਹਰ ਬੈਠੇ ਹੋ, ਪੂਰੀ ਜਿਹੜੀ ਸਰਦੀ ਦਾ ਪੂਰਾ ਮੱਘ ਦਾ ਮਹੀਨਾ ਹੈਗਾ, ਸਰਕਾਰ ਤੋਂ ਮੰਗ ਕੀ ਕਰਦੇ ਹੋ?
ਹਾਂ, ਇਹ ਮੰਗਦੇ, ਮੈਂ ਤੋਂ ਮੰਗਦੇ ਕਮਰੇ ਮੰਗਦੇ, ਸਾਨੂੰ ਕਿਰਾਇਆ ਅਸੀਂ ਦੇ ਕਿਸ਼ਤ ਭਰਾਂਗੇ, 20,000 ਰੁਪਇਆ ਕਿਸ਼ਤ ਭਰਾਂਗੇ। ਘਰ ਦੇ ਮੇਰੇ ਇਦਾਂ ਹੀ ਮੁੱਕ ਗਏ ਨੇ, ਕਿ ਇਹਦੇ ਨਾਲ ਹੀ, ਟੈਨਸ਼ਨ ਨਾਲ ਮੁੱਕ ਗਏ ਨੇ। ਮੈਂ ਇਹ ਕਹਿੰਦੀ ਮੇਰੇ ਪੋਤੀਆਂ ਨੂੰ ਚਾਰ ਕਿੱਧਰ ਲੈ ਕੇ ਜਾਵਾਂ? ਮੈਂ ਰਾਹ ਗਲ ਗਲੀ ਘੁੰਮਦੀ ਫਿਰਦੀ ਹਾਂ, ਕਿੱਥੇ ਪਾਵਾਂ?
ਸਮਾਂ ਪਹਿਲਾਂ ਹੀ ਮਾੜਾ।
ਸਮਾਂ ਮੇਰੇ ਤੋਂ ਪਹਿਲਾਂ ਮਾੜਾ ਹੈਗਾ, ਮੈਨੂੰ ਅਟੈਕ ਹੋਏ ਨੇ, ਅਟੈਕ ਮੈਨੂੰ ਹੋਇਆ।
ਅਸੀਂ ਜਵਾਨ ਧੀਆਂ ਆ ਗਲੀ 'ਚ ਸੌਂਦੇ ਆ, ਤੁਸੀਂ ਦੇਖ ਸਕਦੇ ਹੋ।
ਮੈਂ ਇਹਨਾਂ ਦਾ ਇਕੱਲਾ ਉਹਦੇ ਚਾਚਾ ਇਹਨਾਂ ਦਾ, ਮੈਂ ਮੇਰਾ ਭਰਾ ਵੀ ਬਸ ਗਿਆ ਹੋਇਆ, ਉਹ ਵੀ ਕਿਤੇ ਕੰਮ ਨੂੰ।
ਡੈਡੀ ਇਹਨਾਂ ਦਾ ਬਾਹਰ ਗਿਆ ਹੈਗਾ, ਉਹ ਵੀ ਕੰਮ ਬਾਹਰ ਜਾ ਕੇ ਗਿਆ।
ਮੈਂ ਇਹਨਾਂ ਨੂੰ ਹੁਣ ਦੇਖਭਾਲ ਕਿਵੇਂ ਕਰਾਂ ਵੀ ਮੈਂ ਕਿਵੇਂ ਪਰਦੇ ਢਕਾਂ ਇਹਨਾਂ ਦੇ। ਸਮਾਂ ਦੇਖ ਲਓ ਪਹਿਲਾਂ ਹੀ ਕਿੱਦਾਂ ਦਾ ਚੱਲ ਰਿਹਾ ਜੀ, ਰੇਪ ਹੋ ਰਹੇ ਨੇ, ਕੀ ਕੁਛ ਹੋ ਰਿਹਾ ਪੰਜਾਬ 'ਚ।
ਆ ਕਿੱਥੇ ਗਲੀਆਂ 'ਚ ਲੈ ਕੇ ਪੈਂਦੇ ਆ ਅਸੀਂ।
ਉਹ ਮੇਰੀਆਂ ਕੁੜੀਆਂ ਨਾਲ ਕੁਛ ਇਹੋ ਜਿਹਾ ਹੋ ਗਿਆ ਜੀ, ਮੇਰਾ ਤਾਂ ਜਮਾਂ ਹੀ ਮਰਨ ਹੋ ਜਾਊਗਾ। ਮੈਂ ਫਿਰ ਸਾਰਾ ਕਲੇਮ ਬੈਂਕ ਤੇ ਪਾਉਂਗਾ, ਮੈਨੇਜਰ ਤੇ ਪਾਉਂਗਾ, ਉਹਨਾਂ ਦੇ ਵਕੀਲ ਤੇ ਪਾਉਂਗਾ। ਜੋ ਵੀ ਮੇਰੇ ਨੁਕਸਾਨ ਨਫਾ ਹੋਊਗਾ ਉਹ ਸਾਰਾ ਵਕੀਲ, ਬੈਂਕ ਮੈਨੇਜਰ ਮਨਪ੍ਰੀਤ ਸਿੰਘ ਜੀ, ਇਹ ਸਾਰੇ ਵਿੱਚ ਪੁਲਿਸ ਮੁਲਾਜ਼ਮ ਵੀ ਵਿੱਚ ਹੀ ਹੋਣਗੇ ਦੋਸ਼ੀ ਭਾਈ।
ਤੁਸੀਂ ਨਾਭੇ ਦੇ ਜਿਹੜਾ ਵਿਧਾਇਕ ਨੇਗੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਕਿਉਂਕਿ ਇਸ ਨਾਭੇ ਦੇ ਵਿੱਚ ਜਿਹੜਾ ਅਜਿਹੀ ਘਟਨਾ ਹੋਈ ਹੈ, ਕਿਉਂਕਿ ਸੈਟਲ ਵੀ ਕਰਵਾ ਸਕਦੇ ਹੋ।
ਅਸੀਂ ਐਮਐਲਏ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਮੇਰਾ ਬੈਂਕ ਨਾਲ ਸੈਟਲ ਕਰਾ ਦਿਓ, ਮੈਂ 20,000 ਕਿਸ਼ਤ ਭਰਨ ਨੂੰ ਤਿਆਰ ਹਾਂ। ਮੈਂ ਅਗਰ ਮੇਰੀ 1 ਮਹੀਨੇ ਦੀ ਕਿਸ਼ਤ ਵੀ ਟੁੱਟਦੀ ਆ ਤਾਂ ਮੇਰੇ ਆ ਕੇ ਘਰੇ ਜਿੰਦਾ ਲਾ ਜਾਣਗੇ, ਐਮਐਲਏ ਸਾਹਿਬ ਖੁਦ ਖੜ ਕੇ ਕੋਲੇ ਲਵਾ ਜਾਣਗੇ ਜਿੰਦਾ। ਮੈਂ ਤਾਂ ਸਿਰਫ ਇਹੀ ਕਹਿਣਾ ਚਾਹੁੰਦਾ ਐਮਐਲਏ ਸਾਹਿਬ ਨੂੰ।
ਦਰਸ਼ਕੋ, ਜਿਵੇਂ ਤੁਸੀਂ ਦੇਖ ਸਕਦੇ ਹੋ ਕੜਾਕੇ ਦੇ ਠੰਡ ਦੇ ਵਿੱਚ ਪਰਿਵਾਰ ਆ ਜਿਹੜਾ ਗਲੀਆਂ ਦੇ ਵਿੱਚ ਰੁਲ ਰਿਹਾ, ਆਪਦੀ ਛੱਤ ਦੇ ਹੇਠ ਜਾ ਕੇ ਨਹੀਂ ਪੈ ਸਕਦਾ। ਤੁਸੀਂ ਪਰਿਵਾਰ ਦੀ ਜਿਹੜੇ ਹਾਲਾਤ ਦੇਖ ਸਕਦੇ ਹੋ ਵੀ ਕਿਵੇਂ ਰੋ ਰੋ ਕੇ ਉਹਨਾਂ ਦੇ ਅੱਖਾਂ ਦੇ ਜਿਹੜੇ ਅੱਥਰੂ ਨੇ ਉਹ ਵੀ ਸੁੱਕਦੇ ਜਾ ਰਹੇ ਨੇਗੇ। ਤੇ ਸਰਕਾਰਾਂ ਵੀ ਕਿਤੇ ਨਾ ਕਿਤੇ ਜਿਹੜੇ ਆਪਣੀ ਨਲਾਇਕੀ ਦਿਖਾ ਰਹੀਆਂ ਨੇ। ਸਰਕਾਰਾਂ ਕੀ ਨਹੀਂ ਕਰ ਸਕਦੀਆਂ, ਹਲਕੇ ਦਾ ਵਿਧਾਇਕ ਕੀ ਨਹੀਂ ਕਰ ਸਕਦਾ? ਕੀ ਹਲਕੇ ਦਾ ਵਿਧਾਇਕ ਇਹਨਾਂ ਨੂੰ ਇਨਸਾਫ ਜਾਂ ਇਹਨਾਂ ਦੀ ਕਿਸ਼ਤ ਆ ਜਿਹੜੀ ਉਹ ਅੱਧੀ ਨਹੀਂ ਕਰਵਾ ਸਕਦਾ? ਇਹ ਪਰਿਵਾਰ ਆ ਜਿਹੜਾ ਕਿਸ਼ਤ ਤੋਂ ਨਹੀਂ ਭੱਜ ਰਿਹਾ। ਇਹ ਪਰਿਵਾਰ ਆ ਜਿਹੜਾ ਚਾਹੁੰਦਾ ਵੀ ਭਾਰਤ ਦੇ ਸੰਵਿਧਾਨ ਮੁਤਾਬਕ ਸਾਡੀ ਜਿਹੜੀ ਕਿਸ਼ਤ ਆ ਉਹ ਸੈਟਲਮੈਂਟ ਕੀਤੀ ਜਾਵੇ, ਆਰਬੀਆਈ ਨਾਲ ਜਿਹੜੀ ਗੱਲਬਾਤ ਕੀਤੀ ਜਾਵੇ, ਬੈਂਕ ਦੀ ਜਿਹੜੀ ਵੱਡੀ ਬ੍ਰਾਂਚ ਆ ਉਹਦੇ ਨਾਲ ਗੱਲਬਾਤ ਕੀਤੀ ਜਾਵੇ। ਆਪਣੇ ਨਾਲ ਆਜ਼ਾਦ ਸਮਾਜ ਪਾਰਟੀ ਸਭਾ ਦੇ ਜਿਹੜਾ ਮੈਂਬਰ ਜੁੜੇ ਨੇ, ਜਿਹੜੇ ਲੰਮੇ ਸਮੇਂ ਤੋਂ ਪੱਤਰਕਾਰੀ ਕਰਦੇ ਆ ਰਹੇ ਨੇ, ਉੱਘੇ ਪੱਤਰਕਾਰ ਦਲਜੀਤ ਸਿੰਘ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਦਲਜੀਤ ਜੀ, ਕਿਵੇਂ ਦੇਖਦੇ ਹੋ ਜਿਹੜਾ ਇਸ ਪਰਿਵਾਰ ਦੇ ਨਾਲ ਘਟਨਾ ਹੋਈ ਆ, ਪੀੜਤ ਪਰਿਵਾਰ ਜਿਹੜਾ ਅੱਜ ਸੜਕ ਦੇ ਉੱਤੇ ਉਤਰ ਆਇਆ ਆਪਣਾ ਘਰ ਖਾਲੀ ਕਰਕੇ, ਬੈਂਕ ਨੇ ਜਿਹੜਾ ਘਰ ਨੂੰ ਤਾਲਾ ਲਗਾ ਦਿੱਤਾ, ਨਾਭੇ ਦੇ ਵਿੱਚ ਹਾਹਾਕਾਰ ਮੱਚੀ ਪਈ ਹੈਗੀ, ਉੱਥੇ ਹੀ ਸਰਕਾਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਸਰਕਾਰ ਉਹਨਾਂ ਜ਼ਿੰਮੇਵਾਰੀਆਂ ਤੋਂ ਭੱਜਦੀ ਹੋਈ ਜਿਹੜਾ ਦਿਖਾਈ ਦੇ ਰਹੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਰਿਵਾਰ ਦੀ ਪੀੜਤ ਬਾਰੇ?
ਜੀ, ਮੈਂ ਕਹਿਣਾ ਚਾਹੁੰਦਾ ਜਿਹੜੇ ਹਲਕਾ ਵਿਧਾਇਕ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਕਿ ਗਰੀਬ ਪਰਿਵਾਰ ਨਾਲ ਧੱਕਾ ਹੋ ਰਿਹਾ। ਸਰਕਾਰਾਂ ਬੈਂਕਾਂ ਦਾ ਬਹੁਤ ਵੱਡੇ ਵੱਡੇ ਲੋਨ ਮਾਫ ਕਰ ਦਿੰਦੇ, ਹਜ਼ਾਰਾਂ ਕਰੋੜ ਮਾਫ ਹੋਇਆ, ਪਰ ਗਰੀਬ ਦਾ ਛੋਟਾ ਜਿਹਾ ਲੋਨ ਵੀ ਨਹੀਂ ਮਾਫ ਹੁੰਦਾ ਤੇ ਇਹਨਾਂ ਨੂੰ ਸਮਾਂ ਵੀ ਨਹੀਂ ਦਿੱਤਾ ਗਿਆ ਪ੍ਰੋਪਰ। ਇਹਨਾਂ ਦੇ ਘਰ ਵਿੱਚ ਟ੍ਰੈਜੇਡੀ ਹੋਈ ਸੀ ਕਿ ਇਹਨਾਂ ਦੇ ਦਾਦਾ ਜੀ ਦੀ ਡੈਥ ਹੋ ਗਈ ਤੇ ਉਹਨਾਂ ਤੇ ਪੈਸਾ ਲੱਗ ਗਿਆ ਕਾਫੀ, ਇਸ ਕਰਕੇ ਕਿਸ਼ਤਾਂ ਟੁੱਟੀਆਂ, ਬਟ ਫਿਰ ਇਸ ਦੇ ਬਾਵਜੂਦ ਵੀ ਇਹਨਾਂ ਨੂੰ ਬੈਂਕ ਨੇ ਕੋਈ ਵੀ ਤਰਸ ਨਹੀਂ ਖਾਧਾ। ਇਹਨਾਂ ਦੇ ਛੋਟੇ ਛੋਟੇ ਬੱਚੇ ਨੇ ਤੇ 8, 10, 12 ਫੈਮਿਲੀ ਮੈਂਬਰ ਨੇ ਤੇ ਅਸੀਂ ਦੇਖਦੇ ਹਾਂ ਹਲਕਾ ਵਿਧਾਇਕ ਕਿਸੇ ਦੇ ਘਰੇ ਵਧਾਈਆਂ ਦੇਣ ਜ਼ਰੂਰ ਪਹੁੰਚ ਜਾਂਦੇ ਨੇ, ਕਿਸੇ ਕੋਈ ਜੱਜ ਬਣੇ ਨੇ ਉਹਨਾਂ ਦੇ, ਚਲੋ ਵਧੀਆ ਗੱਲ ਉੱਥੇ ਜਾਣ, ਪਰ ਜਿੱਥੇ ਗਰੀਬਾਂ ਦਾ ਧੱਕਾ ਹੁੰਦਾ ਉੱਥੇ ਵੀ ਆਉਣਾ ਚਾਹੀਦਾ। ਰਿਜ਼ਰਵ ਹਲਕਾ ਆਪਣਾ ਨਾਭਾ ਜੋੜ ਹੈਗਾ ਤੇ ਐਸਸੀ ਸਮਾਜ ਦੀਆਂ ਵੋਟਾਂ ਵੀ ਬਹੁਤ ਨੇ ਤੇ ਪਰ ਐਸਸੀ ਸਮਾਜ ਦੀ ਕੋਈ ਸਾਰ ਨਹੀਂ ਲੈਂਦਾ। ਉਹ ਪਹਿਲਾਂ ਤਾਂ ਬਹੁਤ ਸਾਈਕਲ ਤੇ ਵੀ ਫਿਰਦੇ ਰਹੇ ਨੇ, ਸਾਈਕਲ ਤੇ ਉਹਨਾਂ ਨੇ ਗਾਇਆ ਕਿ ਮੈਂ ਆਮ ਘਰ ਦਾ ਬੰਦਾ, ਤੇ ਉਹਨਾਂ ਨੂੰ ਹੁਣ ਉਹਨਾਂ ਨੂੰ ਸ਼ਾਇਦ ਦਿਖਦਾ ਵੀ ਨਹੀਂ ਹੈਗਾ ਕਿ ਗਰੀਬ ਬੰਦਾ ਕੋਈ ਆਪਣੀ ਗੱਡੀ ਚੋਂ ਲੰਘ ਜਾਂਦੇ ਨੇ। ਇਸ ਤੋਂ ਇਲਾਵਾ ਹਲਕਾ ਆਪਣੇ ਇੰਚਾਰਜ ਨੇ ਮੱਖਣ ਸਿੰਘ ਲਾਲਕਾ, ਉਹਨਾਂ ਨੇ ਆ ਕੇ ਨਹੀਂ ਇੱਥੇ ਪੈਰ ਧਰਿਆ ਕਿ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਇਸ ਸ਼ਹਿਰ ਦੇ ਵਿੱਚ ਕੀ ਹੋ ਰਿਹਾ। ਜੇ ਅਗਰ ਉਹ ਵੋਟਾਂ ਮੰਗਣ ਦੇ ਹੱਕਦਾਰ ਨੇ ਤੇ ਇਹਨਾਂ ਦਾ ਦੁੱਖ ਦਰਦ ਵੀ ਵੰਡਣ ਦੇ ਹੱਕਦਾਰ ਨੇ। ਨਾਲ ਸਾਧੂ ਸਿੰਘ ਧਰਮਸੋਤ ਨੇ, ਉਹਨਾਂ ਦੇ ਸਮਾਜ ਦੇ ਲੋਕ ਨੇ ਇਹ, ਉਹਨਾਂ ਨੇ ਨਹੀਂ ਆ ਕੇ ਇੱਕ ਵਾਰੀ ਵੀ ਉਹਨਾਂ ਨੂੰ ਪੁੱਛਿਆ ਕਿ ਹਾਂਜੀ ਦੱਸੋ ਕੀ ਹੈ। ਪਾਰਟੀਆਂ ਸਿਰਫ ਸਿਆਸਤ ਤੱਕ ਆਪਣੇ ਇਹ ਬੈਠੀਆਂ ਨੇ, ਉਸ ਤੋਂ ਇਲਾਵਾ ਕੁਝ ਨਹੀਂ ਹੈ। ਗਰੀਬਾਂ ਦੇ ਜਿਹੜੇ ਹੱਕ ਨੇ ਉਹ ਨਹੀਂ ਦਿੱਤੇ ਜਾ ਰਹੇ। ਇਹਨਾਂ ਦਾ ਲੋਨ ਵੀ ਮਾਫ ਹੋ ਸਕਦਾ, ਮਾਫ ਨਹੀਂ ਹੋ ਸਕਦਾ ਚਲੋ ਇਹਨਾਂ ਦੀ ਸੈਟਲਮੈਂਟ ਵੀ ਕਰਾ ਸਕਦੇ ਨੇ, ਪਰ ਸਾਨੂੰ ਨਹੀਂ ਲੱਗਦਾ ਕਿ ਹਾਂ ਸਰਕਾਰਾਂ ਨੂੰ ਸਿਰਫ ਇਹਨਾਂ ਇੱਕ ਵੋਟ ਬੈਂਕ ਦੇ ਤੌਰ ਤੇ ਗਰੀਬਾਂ ਨੂੰ ਵਰਤਦੀਆਂ ਨੇ। ਇਹਨਾਂ ਨੂੰ ਇਹਨਾਂ ਦਾ ਕੋਈ ਦੁੱਖ ਦਰਦ ਨਹੀਂ, ਕੋਈ ਕੁਛ ਕਿਸੇ ਤਰ੍ਹਾਂ ਦਾ ਨਹੀਂ। ਅਗਰ ਅਮੀਰ ਦੇ ਘਰੇ ਇਹੋ ਜਿਹਾ ਕੁਛ ਹੁੰਦਾ, ਮਿੰਟ ਦੇ ਵਿੱਚ ਉਹ ਫੋਨ ਕਰਕੇ ਤਹਿਸੀਲਦਾਰ ਸਾਹਿਬ ਨੂੰ ਵੀ ਕਹਿ ਦਿੰਦੇ ਨੇ, ਡੀਐਸਪੀ ਸਾਹਿਬ ਨੂੰ ਵੀ ਕਹਿ ਦਿੰਦੇ ਨੇ ਕਿ ਕਬਜ਼ਾ ਨਹੀਂ ਲੈਣਾ ਜੀ ਤੁਸੀਂ। ਗਰੀਬ ਪਿੱਛੇ ਆ ਕੇ ਕੋਈ ਨਹੀਂ ਖੜਦਾ। ਮੈਂ ਤਾਂ ਹਲਕਾ ਵਿਧਾਇਕ ਨੂੰ ਕਹਿਣਾ ਚਾਹੁੰਦਾ, ਆਉਣ ਇਹਨਾਂ ਗਰਾਊਂਡ ਤੇ ਆਉਣ, ਇਹਨਾਂ ਦਾ ਦੁੱਖ ਦਰਦ ਵੰਡਣ, ਤੇ ਫਿਰ ਉਹ ਹੱਕਦਾਰ ਨਹੀਂ ਕਿ ਅਗਲੀ ਵਾਰ ਆ ਕੇ ਵੋਟਾਂ ਮੰਗਣ। ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ। ਆਮ ਆਦਮੀ ਪਾਰਟੀ ਸਿਰਫ ਹਵਾ ਦੇ ਵਿੱਚ ਇਹ ਹੈ, ਜਿਹੜੀਆਂ ਇਹਨਾਂ ਦੀਆਂ ਐਡ ਵਗੈਰਾ ਹੀ ਨੇ, ਪਰ ਐਕਚੁਅਲ ਗਰਾਊਂਡ ਲੈਵਲ ਤੇ ਜ਼ੀਰੋ ਨੇ ਇਹ। ਸਿਰਫ ਆਮ ਆਦਮੀ ਪਾਰਟੀ ਆਮ ਬੰਦਿਆਂ ਦੀ ਨਹੀਂ, ਖਾਸ ਬੰਦਿਆਂ ਦੀ ਹੈ, ਜਿਹੜੇ ਅਮੀਰ ਲੋਕ ਨੇ। ਇਹਨਾਂ ਨੇ ਸੰਸਦ ਮੈਂਬਰ ਵੀ ਜਿਹੜੇ ਲਾਏ ਨੇ, ਉਹ ਵੀ ਬਹੁਤ ਅਰਬਪਤੀਆਂ ਨੂੰ ਲਗਾਇਆ, ਜਿਹੜੇ ਸੰਸਦ ਮੈਂਬਰ ਵੀ ਲੱਗੇ ਨੇ।
ਇਹਦੇ 'ਚ ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਹੋ? ਕਿਉਂਕਿ ਲੋਨ ਆ ਜਿਹੜਾ ਇਹਦੀ ਸੈਟਲਮੈਂਟ ਵੀ ਹੋ ਸਕਦੀ, ਵੀ ਜ਼ਿੰਮੇਵਾਰ ਕੌਣ ਆ, ਵੀ ਕੌਣ ਰਕਵਾ ਸਕਦਾ ਸੀ ਤੇ ਕਿਹਦੀ ਸ਼ਹਿ ਦੇ ਉੱਤੇ ਜਿਹੜਾ ਘਰ ਨੂੰ ਤਾਲਾ ਲੱਗਿਆ?
ਨਹੀਂ ਦੇਖੋ, ਰਕਵਾਣਾ ਤਾਂ ਇਹ ਮੈਨੂੰ ਜਿੱਥੋਂ ਤੱਕ ਨੌਲੇਜ ਹੋਈ ਹੈ ਕਿ ਹਾਈ ਕੋਰਟ ਦਾ ਆਰਡਰ ਸੀਗਾ, ਬਟ ਹਾਈ ਕੋਰਟ the order ਜ਼ਰੂਰ ਸੀ ਕਿ ਇਹ ਆਰਡਰ ਦੀ ਕੰਪਲਾਈਂਸ ਕੀਤੀ ਜਾਵੇ, ਬਟ ਜਿਹੜੇ ਤਹਿਸੀਲਦਾਰ ਸਾਹਿਬ ਨੇ ਉਹਨਾਂ ਦੀ ਵੀ ਪਾਵਰ ਹੈ ਕਿ ਉਹ ਥੋੜ੍ਹਾ ਜਿਹਾ ਟਾਈਮ ਦੇ ਸਕਦੇ ਨੇ ਪਾਰਟੀ ਨੂੰ ਕਿ ਵੀ ਤੁਸੀਂ ਸੈਟਲ ਕਰੋ ਜਾਂ ਇਹਨਾਂ ਦੀ ਕੁਛ ਅਮਾਊਂਟ ਭਰੋ। ਤੇ ਹਲਕਾ ਵਿਧਾਇਕ ਤੱਕ ਵੀ ਸੀਗਾ, ਹੁਣ ਵੀ ਹੋ ਸਕਦਾ। ਇਹ ਕੋਈ ਵੱਡਾ ਇਸ਼ੂ ਨਹੀਂ ਹੈ ਕਿ ਪੈਸੇ ਦਾ ਮਾਮਲਾ, ਪੈਸੇ ਨਾਲ ਨਿਪਟ ਸਕਦਾ ਹੈ, ਕੋਈ ਮਰਡਰ ਵਾਲਾ ਤਾਂ ਹੈ ਨਹੀਂ ਕਿ ਹਾਂ ਨਹੀਂ ਨਿਬੜ ਸਕਦਾ। ਹਲਕਾ ਵਿਧਾਇਕ ਜੇ ਹੱਥ ਵਧਾਉਣ ਤਾਂ ਉਹ ਹੁਣ ਵੀ ਸੈਟਲਮੈਂਟ ਕਰਾ ਸਕਦੇ ਨੇ ਇਹਨਾਂ ਦੀ।
ਦਰਸ਼ਕੋ, ਆਪਾਂ ਨਾਭਾ ਦੇ ਜਿਹੜੇ ਹਲਕਾ ਵਿਧਾਇਕ ਨੇ ਗੁਰਦੇਵ ਸਿੰਘ ਦੇਵਮਾਨ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ।
ਮੈਂ ਗੁਰਦੇਵ ਸਿੰਘ ਦੇਵਮਾਨ, ਤੁਸੀਂ ਮੈਨੂੰ ਕਾਲ ਕੀਤੀ ਸੀ ਪਰ ਆਪਣੀ ਗੱਲ ਨਹੀਂ ਹੋ ਸਕੀ। ਮੈਂ ਇਸ ਗੱਲ ਲਈ ਮਾਫੀ ਚਾਹੁੰਦਾ।
ਦਰਸ਼ਕੋ, ਜਿਹੜਾ ਉਹਨਾਂ ਵੱਲੋਂ ਫੋਨ ਨਹੀਂ ਚੁੱਕਿਆ ਗਿਆ, ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਨੂੰ ਕਾਲ ਜਿਹੜੀ ਕੀਤੀ ਗਈ ਆ ਹਲਕਾ ਵਿਧਾਇਕ ਨੂੰ। ਕੋਈ ਗੱਲ ਨਹੀਂ। ਕਾਂਗਰਸ ਪਾਰਟੀ ਦੇ ਸਾਧੂ ਸਿੰਘ ਧਰਮਸੋਤ ਨੇ ਤੁਹਾਡੀ ਆਪਣੀ ਕਮਿਊਨਿਟੀ ਦੇ ਵਿੱਚੋਂ ਨੇ, ਕਿ ਉਹਨਾਂ ਨੇ ਕੋਈ ਹਾਦਾ ਨਾਰਾ ਮਾਰਿਆ ਕਿ ਜਾਂ ਮੱਖਣ ਸਿੰਘ ਲਾਲਕੇ ਵੱਲੋਂ ਕੋਈ ਹਾਦਾ ਨਾਰਾ? ਕਿਉਂਕਿ ਵੋਟਾਂ ਵਕਤ ਤਾਂ ਤੁਹਾਡੇ ਕੋਲ ਤੱਕੜੀ ਦਾ ਚੋਣ ਨਿਸ਼ਾਨ ਲੈ ਕੇ ਜਾਂ ਕਾਂਗਰਸ ਪੰਜੇ ਦਾ ਚੋਣ ਨਿਸ਼ਾਨ ਲੈ ਕੇ ਤੁਹਾਡੇ ਕੋਲ ਆ ਜਾਂਦੇ।
ਕੋਈ ਨਹੀਂ ਆਇਆ ਸਾਡੇ ਕੋਲ, ਸਾਡਾ ਦੁੱਖ ਦੇਖਣ ਨੂੰ ਕੋਈ ਨਹੀਂ ਆਇਆ,
ਕਿਉਂਕਿ ਤੁਹਾਡੇ ਭਾਈਚਾਰੇ ਦੇ ਵਿੱਚੋਂ ਜਿਹੜਾ
ਨਹੀਂ ਆਏ ਉਹ ਸਾਡੇ ਭਾਈਚਾਰੇ ਦੇ।
ਨਹੀਂ, ਸਾਡੇ ਤਾਂ ਆ ਕੇ ਮੱਖਣ ਸਿੰਘ ਲਾਲਕਾ ਆਏ ਨੇ, ਮੇਰੇ ਬਾਪ ਦੇ ਮਰੇ ਤੇ ਆਏ ਨੇ, ਉਹ ਆ ਕੇ ਬਹਿ ਕੇ 2 ਮਿੰਟ ਚਲੇ ਗਏ ਨੇ। ਉਸ ਤੋਂ ਬਾਅਦ ਸਾਡੀ ਕੋਈ ਸਾਰ ਨਹੀਂ ਲਈ ਇਹਨਾਂ ਨੇ।
ਨਾ।
ਨਹੀਂ, ਇਸ ਮੈਟਰ ਦੇ ਵਿੱਚ?
ਇਸ ਮੈਟਰ ਦੇ ਵਿੱਚ ਕੋਈ ਨਹੀਂ ਆਇਆ।
ਕੋਈ ਵੀ ਨਹੀਂ ਆਇਆ। ਵੋਟਾਂ ਮੰਗਣ ਨੂੰ ਆਣਗੇ, ਉਦੋਂ ਅਸੀਂ ਉਹਨਾਂ ਨਾਲ ਸਵਾਲ ਜਵਾਬ ਕਰਾਂਗੇ ਵੀ ਅੱਜ ਤੁਸੀਂ ਆ ਗਏ। ਵੋਟਾਂ ਮੰਗਣ ਨੂੰ ਆਣਗੇ, ਵੋਟਾਂ ਕਿੰਨੀਆਂ ਕੁ ਦੂਰ ਨੇ, ਆ ਹੁਣ ਆਉਣ ਵਾਲੀਆਂ ਨੇ, ਉਦੋਂ ਆ ਕੇ ਸਾਨੂੰ ਕਹਿਣਗੇ ਮੈਨੂੰ ਵੋਟ ਪਾਓ, ਮੈਂ ਤੁਹਾਡੇ ਨਾਲ ਖੜਾ। ਜਦ ਅੱਜ ਉਹਨਾਂ ਨੇ ਅੱਜ ਹੀ ਸਾਡਾ ਸਾਥ ਨਹੀਂ ਦਿੱਤਾ ਤਾਂ ਉਸ ਟਾਈਮ ਸਾਡੇ ਕੋਲ ਕੀ ਕਰਨ ਆ ਰਹੇ ਨੇ? ਨਾਲੇ ਉਹ ਸਾਡੇ ਨਾਲ ਨੇ, ਸਾਡੀ ਬਰਾਦਰੀ ਦੇ ਬੰਦੇ ਨੇ, ਉਹਨਾਂ ਨੇ ਵੀ ਸਾਡੀ ਸਾਰ ਨਹੀਂ ਪੁੱਛੀ।
ਤੁਸੀਂ ਜੁੜੇ ਸੀ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ, ਧੰਨਵਾਦ।